ਦੇਖੋ, ਮੇਰਾ ਖਿਆਲ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਰ ਵਾਰ ਮੈਡੀਕਲ ਟੀਮਾਂ ਆ ਕੇ ਚੈੱਕਅਪ ਕਰ ਰਹੀਆਂ ਨੇ। ਤਾਂ ਸਵਾਲ ਇਹ ਹੈ ਕਿ ਚਲੋ ਇਹ ਆਪਣੀ ਇੱਕ ਡਿਊਟੀ ਹੈ, ਡਾਕਟਰ ਸਵੈਮਾਨ ਆਪਣੇ ਆਪਣੇ ਨਾਲ ਤੁਹਾਡੇ ਸਾਰਿਆਂ ਨਾਲ ਪਿਆਰ ਰੱਖਦਾ ਹੈ, ਜਿਹਦੇ ਕਰਕੇ ਉਹਨੇ ਆਪਣੀ ਟੀਮ ਲਾ ਰੱਖੀ ਹੈ ਕਿ ਉਹ ਇਹ ਤਿੰਨ ਵਾਰੀ ਤਾਂ ਇਹੀ ਮੁੰਡੇ ਚੈੱਕ ਕਰਕੇ ਜਾਂਦੇ ਨੇ। ਫਿਰ ਖਨੌਰੀ ਤੋਂ ਟੀਮ ਆਉਂਦੀ ਹੈ ਚੈੱਕ ਚੈੱਕਅਪ ਕਰਨ ਵਾਸਤੇ, ਸਮਾਣੇ ਤੋਂ ਟੀਮ ਆਉਂਦੀ ਹੈ ਚੈੱਕਅਪ ਕਰਨ ਵਾਸਤੇ। ਤੋ ਸਵਾਲ ਇਹ ਹੈ ਕਿ ਉਹਨਾਂ ਦੀ ਆਪਣੀ ਡਿਊਟੀ ਹੈ, ਆਪਣੀ ਆਪਣੀ ਡਿਊਟੀ, ਆਪਾਂ ਆਪਣਾ ਕੰਮ ਕਰ ਰਹੇ ਹਾਂ। ਸਾਡਾ ਮੰਨਣਾ, ਮੈਂ ਕੱਲ ਵੀ ਗੱਲ ਕੀਤੀ ਸੀਗੀ ਕਿ ਜਦ ਤੱਕ ਇਹ ਲੜਾਈ ਜਿੱਤੀ ਨਹੀਂ ਜਾਂਦੀ ਤਦ ਤੱਕ ਅਸੀਂ ਆਪਣੇ ਆਉਣ ਵਾਲਾ ਜਿਹੜਾ ਭਵਿੱਖ ਹੈ ਸਾਡਾ, ਸਾਡਾ ਫਿਊਚਰ ਹੈ ਜਿਹੜਾ ਸਾਡੇ ਕਿਸਾਨੀ ਦਾ, ਉਹ ਸੇਫ ਨਹੀਂ ਹੈ। ਉਹਨੂੰ ਸੇਫ ਰੱਖਣ ਦੇ ਲਈ ਅਸੀਂ ਸਾਡਾ ਤਹੱਈਆ ਹੈ, ਸਾਡਾ ਫੈਸਲਾ ਹੈ ਕਿ ਆਖਰੀ ਅਸੀਂ ਆਖਰੀ ਸਾਹ ਤੱਕ ਲੜਨਾ ਹੈ, ਚਾਹੇ ਕੁਝ ਵੀ ਹੋਵੇ। ਮਨੁੱਖ ਦਾ ਆਉਣਾ ਜਾਣਾ ਇਸ ਦੁਨੀਆ ਤੇ ਆਪਣੀ ਮਰਜ਼ੀ ਨਾਲ ਨਹੀਂ ਹੈ। ਆਇਆ ਵੀ ਉਸ ਅਕਾਲ ਪੁਰਖ ਦੀ ਰਜ਼ਾ ਚ ਹੈ, ਉਹਦੀ ਮਰਜ਼ੀ ਨਾਲ ਹੈ, ਤੇ ਜਾਣਾ ਵੀ ਉਸ ਅਕਾਲ ਪੁਰਖ ਦੇ ਬਖਸ਼ੇ ਹੋਏ ਸਵਾਸਾਂ ਨੂੰ ਪੂਰੇ ਕਰਕੇ ਇੱਥੋਂ ਦੁਨੀਆ ਤੋਂ ਚਲੇ ਜਾਣਾ। ਕਿਵੇਂ ਮਰਨਾ ਹੈ, ਕਿਵੇਂ ਜਾਣਾ ਹੋਣਾ ਇੱਥੋਂ, ਇਹ ਵੀ ਉਹਦੇ ਹੱਥ 'ਚ, ਆਦਮੀ ਦੇ ਹੱਥ 'ਚ ਨਹੀਂ ਹੈ। ਲੇਕਿਨ ਇਹ ਜ਼ਰੂਰ ਹੈ ਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਸਾਡੇ ਭਵਿੱਖ ਦੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਦੇ ਅੰਦਰ ਬੈਠੇ ਉਹਨਾਂ ਲੋਕਾਂ ਦੀ ਆਤਮਾ ਨੂੰ ਕਿਵੇਂ ਝੰਜੋੜਿਆ ਜਾ ਸਕਦਾ ਹੈ, ਉਹਦੇ ਲਈ ਸ਼ਾਂਤਮਈ ਲੜਾਈ ਲੜਨ ਵਾਸਤੇ, ਕਿਉਂਕਿ ਅਸੀਂ ਜਿਹੜੀ ਦੂਸਰੇ ਤਰੀਕੇ ਦੇ ਨਾਲ ਲੜਾਈ ਲੜਨ ਵਾਸਤੇ ਜੋ ਅਸੀਂ ਸਟੈਪ ਸਟਾਰਟਿੰਗ ਦੇ ਵਿੱਚ ਚੱਕੇ ਹੈ, ਉਹਨਾਂ ਦੇ ਵਿੱਚ ਸਾਨੂੰ ਐ ਲੱਗਿਆ ਕਿ ਸਾਡਾ ਨੁਕਸਾਨ ਵੱਡਾ ਹੋ ਰਿਹਾ ਹੈ। ਅਸੀਂ ਇੱਕ ਨੌਜਵਾਨ ਬੱਚਾ ਗਵਾ ਬੈਠੇ ਹਾਂ। ਮੈਂ ਨਹੀਂ ਚਾਹੁੰਦਾ ਸੀਗਾ ਕਿ ਸਾਡੇ ਹੋਰ ਬੱਚੇ ਗਵਾਚਣ। ਦੇਖੋ, ਅਸੀਂ ਜ਼ਮੀਨ ਦੀ ਲੜਾਈ ਲੜਦੇ ਹਾਂ। ਜੇਕਰ ਜ਼ਮੀਨ ਨੂੰ ਵਾਹੁਣ ਵਾਲਾ ਹੀ ਨਾ ਸਾਡੇ ਕੋਲੇ ਬਚਿਆ ਤਾਂ ਫਿਰ ਜ਼ਮੀਨ ਰੱਖ ਕੇ ਵੀ ਕੀ ਕਰਨੀ ਹੈ? ਸੋ ਉਹ ਸਾਰੀ ਗੱਲ ਨੂੰ ਵਿਚਾਰ ਕੇ ਭਾਵ ਕੇ ਇਹ ਫੈਸਲਾ ਲਿਆ ਕਿ ਸਾਨੂੰ ਆਗੂਆਂ ਨੂੰ ਇਸ ਮਰਨ ਲਈ ਤਿਆਰ ਹੋਣਾ ਚਾਹੀਦਾ, ਜਿਹਦੇ ਚੋਂ ਅਸੀਂ ਮਤਲਬ ਕੋਈ ਇਸ ਗੱਲ ਇਹਨੂੰ ਇਹਨੂੰ ਕਤਈ ਨਾ ਸਰਕਾਰ ਜਾਂ ਕੋਈ ਵੀ ਅਦਾਰਾ ਇਸ ਰਤੀ ਭਰ ਵੀ ਨਾ ਇਹਦੇ ਵਿੱਚ ਗੁੰਜਾਇਸ਼ ਮੰਨੇ ਕਿ ਸਾਡਾ ਕੋਈ ਇਰਾਦਾ ਐਵੇਂ ਦਬਕਾ ਮਾਰਨ ਦਾ ਹੋਏਗਾ ਜਾਂ ਮਤਲਬ ਕੋਈ ਇੱਧਰ ਉੱਧਰ ਦੀ ਗੱਲ ਹੋਏਗੀ। ਇੱਕ ਸੌ ਦਸ ਪਰਸੈਂਟ ਸਾਡੀ ਤਿਆਰੀ ਹੈ। ਸਾਡੇ ਸੱਤ ਲੀਡਰ ਮਰਨ ਲਈ ਤਿਆਰ ਲਾਈਨ ਦੇ ਵਿੱਚ ਲੱਗ ਚੁੱਕੇ ਨੇ।
ਪਰ ਮੈਂ ਇੱਕ ਗੱਲ ਕੱਲ ਅੱਜ ਸਵੇਰ ਮੈਂ ਇੱਕ ਬਿਆਨ ਸਾਡੇ ਸਤਿਕਾਰਯੋਗ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਦਾ ਆਇਆ ਜਿਹੜਾ, ਉਹ ਮੈਂ ਸੁਣਿਆ, ਮੈਂ ਪੜ੍ਹਿਆ। ਅਸੀਂ ਸਨਮਾਨ ਕਰਦੇ ਹਾਂ ਉਹਨਾਂ ਦੀ ਸੋਚ ਦਾ, ਉਹਨਾਂ ਦੇ ਉਸ ਬਿਆਨ ਦਾ। ਉਹਨਾਂ ਨੇ ਸਾਰੀ ਆਪਦੇ ਬਿਆਨ ਦੇ ਵਿੱਚ ਜਿੰਨੀ ਗੱਲ ਕੀਤੀ ਹੈ ਕਿਸੇ ਪ੍ਰੋਗਰਾਮ 'ਚ ਬੋਲਦਿਆਂ, ਸਾਰੀ ਦੀ ਸਾਰੀ ਗੱਲ ਕਿਸਾਨੀ ਤੇ ਕੀਤੀ ਹੈ, ਕਿਸਾਨੀ ਪ੍ਰਤੀ ਚਿੰਤਾ ਜ਼ਾਹਰ ਕੀਤੀ ਹੈ। ਵੱਡੀ ਗੱਲ ਉਹਨਾਂ ਨੇ ਕਹੀ ਹੈ ਕਿ ਅਗਰ ਦੇਸ਼ ਨੂੰ ਅਸੀਂ ਦੁਨੀਆ ਦੀ ਇੱਕ ਵੱਡੀ ਤਾਕਤ ਬਣਾਉਣਾ ਹੈ ਤਾਂ ਉਹਦੇ ਵਿੱਚੋਂ ਕਿਸਾਨੀ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ, ਕਿਸਾਨੀ ਨੂੰ ਉਹਦੇ ਵਿੱਚ ਇੱਕ ਮਤਲਬ ਅਹਿਮ ਜਗ੍ਹਾ ਕਿਸਾਨੀ ਨੂੰ ਦੇਣੀ ਪਏਗੀ। ਪਰ ਮੈਂ ਸਨਮਾਨ ਕਰਨ ਦੇ ਨਾਲ ਨਾਲ ਸਾਡੇ ਸਤਿਕਾਰਯੋਗ ਉਪ ਰਾਸ਼ਟਰਪਤੀ ਜੀ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਉਹ ਕੁਰਸੀ, ਉਹ ਸੀਟ।